ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ 8ਵੀਂ ਸ਼੍ਰੇਣੀ ਦੇ ਗਣਿਤ ਦਾ ਚੈਪਟਰ 1, ਪਰਿਮੇय ਸੰਖਿਆਵਾਂ। ਪਰਿਮੇय ਸੰਖਿਆਵਾਂ, ਸੰਖਿਆਵਾਂ ਤੋਂ ਤਾਂ ਅਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣੂ ਹਾਂ ਤੇ ਸ਼ੁਰੂਆਤ ਆਪਾਂ ਕਰਦੇ ਹਾਂ ਚੈਪਟਰ ਨੰਬਰ 1 ਪਰਿਮੇय ਸੰਖਿਆਵਾਂ ਤੋਂ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜੀਆਂ ਸੰਖਿਆਵਾਂ ਹੈ, ਉਹ ਪਹਿਲਾਂ ਤਾਂ ਹੈਗੀਆਂ ਪ੍ਰਾਕ੍ਰਿਤਿਕ ਸੰਖਿਆਵਾਂ। ਪ੍ਰਾਕ੍ਰਿਤਿਕ ਸੰਖਿਆਵਾਂ, ਪ੍ਰਾਕ੍ਰਿਤਿਕ ਸੰਖਿਆਵਾਂ means natural numbers. Natural number ਸਾਰਿਆਂ ਨੂੰ ਪਤਾ ਹੋਣਗੇ ਕਿ ਉਹ ਨੰਬਰਸ ਜਿਹੜੇ ਆਮ ਤੌਰ 'ਤੇ ਜੋੜ ਘਟਾ ਦੇ ਵਿੱਚ ਲਏ ਜਾਂਦੇ ਹਨ, ਲਾਈਕ 1, 2, 3, 4, 5, 6, 7, 8 to infinity. ਇੱਕ ਤੋਂ ਸ਼ੁਰੂ ਹੋ ਕੇ ਸਾਰੇ ਨੰਬਰਸ ਅਨੰਤ ਤੱਕ, ਇਹ ਹੁੰਦੇ ਨੇ ਸਾਡੇ ਪ੍ਰਾਕ੍ਰਿਤਿਕ ਸੰਖਿਆਵਾਂ, ਨੈਚੁਰਲ ਨੰਬਰਸ। ਤੇ ਅਗਲਾ ਆ ਜਾਂਦਾ ਹੈ ਪੂਰਨ ਸੰਖਿਆ। ਪੂਰਨ ਸੰਖਿਆ ਕੀ ਹੋਏਗੀ? ਇਹ ਹੁੰਦੇ ਨੇ ਸਾਡੇ ਹੋਲ ਨੰਬਰਸ। ਹੋਲ ਨੰਬਰਸ ਦੇ ਵਿੱਚ 0 ਨੂੰ ਵੀ ਐਡ ਕੀਤਾ ਜਾਂਦਾ ਹੈ। 0, 1, 2, 3, 4 ਟੂ ਇਨਫਿਨਿਟੀ। 0, 1, 2, 3, 4 ਤੋਂ ਅਨੰਤ ਤੱਕ ਜਿਹੜੇ ਨੰਬਰ ਨੇ, ਉਹ ਹੋਲ ਨੰਬਰਸ ਨੇ। ਪੂਰਨ ਸੰਖਿਆ ਵਿੱਚ ਪ੍ਰਾਕ੍ਰਿਤਿਕ ਸੰਖਿਆਵਾਂ ਸਾਰੀਆਂ ਹੀ ਕਾਊਂਟ ਹੋਣਗੀਆਂ, ਪਲੱਸ ਇਹਦੇ ਵਿੱਚ 0 ਆ ਜਾਏਗਾ, ਇਹ ਹੋ ਜਾਏਗਾ ਸਾਡਾ ਪੂਰਨ ਸੰਖਿਆ। ਨੈਕਸਟ ਆ ਗਈਆਂ ਸਾਡੀਆਂ ਸੰਪੂਰਨ ਸੰਖਿਆਵਾਂ। ਸੰਪੂਰਨ ਸੰਖਿਆਵਾਂ ਮੀਨਸ ਇੰਟੀਜਰ, ਇੰਟੀਜਰਸ। ਇਹ ਧਨਾਤਮਕ ਅਤੇ ਰਿਣਾਤਮਕ ਸਾਰੀਆਂ ਸੰਖਿਆਵਾਂ ਇਹਦੇ ਵਿੱਚ ਆ ਜਾਣਗੀਆਂ। ਸੰਪੂਰਨ ਸੰਖਿਆਵਾਂ ਦੇ ਵਿੱਚ ਪ੍ਰਾਕ੍ਰਿਤਿਕ ਸੰਖਿਆ ਅਤੇ ਪੂਰਨ ਸੰਖਿਆ ਦਾ ਮਿਸ਼ਰਣ ਹੋਏਗਾ, ਪਲੱਸ ਇਹਦੇ ਵਿੱਚ ਰਿਣਾਤਮਕ ਸੰਖਿਆਵਾਂ ਵੀ ਕਾਊਂਟ ਹੋਣਗੀਆਂ, ਲਾਈਕ ਇਨਫਿਨਿਟੀ ਤੋਂ -4, -3, -2, -1, 0, 1, 2, 3, 4, ਇਨਫਿਨਿਟੀ, ਅਨੰਤ ਤੱਕ। ਹੁਣ ਸੰਪੂਰਨ ਸੰਖਿਆਵਾਂ ਜਿਹੜੀਆਂ ਨੇ, ਇਹਨਾਂ ਵਿੱਚ ਪੂਰਨ ਸੰਖਿਆ ਤੇ ਪ੍ਰਾਕ੍ਰਿਤਿਕ ਸੰਖਿਆ ਦੋਨੋਂ ਆ ਜਾਂਦੀਆਂ ਨੇ ਤੇ ਪੂਰਨ ਸੰਖਿਆ ਵਿੱਚ ਪ੍ਰਾਕ੍ਰਿਤਿਕ ਸੰਖਿਆ ਆਉਂਦੀ ਹੈ।
ਹੁਣ ਆਪਾਂ ਸਟਾਰਟ ਕਰਦੇ ਹਾਂ Excercise 1.1, ਅਭਿਆਸ 1.1। ਅਭਿਆਸ 1.1 ਵਿੱਚ ਹੈ ਪਹਿਲਾ ਪ੍ਰਸ਼ਨ ਸਾਡਾ। ਇਹਦੇ ਵਿੱਚ ਦਿੱਤਾ ਗਿਆ ਹੈ ਕਿ ਉਚਿਤ ਗੁਣਾ ਦੀ ਵਰਤੋਂ ਨਾਲ ਹੇਠਾਂ ਲਿਖਿਆਂ ਦਾ ਮੁੱਲ ਪਤਾ ਕਰੋ। ਉਚਿਤ ਗੁਣ ਮਤਲਬ ਗੁਣਾ। ਗੁਣਾ ਅਸੀਂ ਸਾਰੇ ਹੀ ਜਾਣਦੇ ਹਾਂ, ਇਹ ਸਾਡੇ ਬੇਸਿਕ ਟਰਮਸ ਨੇ। ਸਾਨੂੰ ਜੋੜ, ਘਟਾ, ਗੁਣਾ, ਭਾਗ ਸਾਰਾ ਕੁਝ ਕਰਵਾਇਆ ਗਿਆ ਹੈ। ਗੁਣਾ ਵਿੱਚ ਕੀ ਹੁੰਦਾ ਹੈ ਕਿ ਅੰਸ਼ ਨੇ ਅੰਸ਼ ਦੇ ਨਾਲ ਗੁਣਾ ਹੋ ਜਾਣਾ ਹੈ ਤੇ ਹਰ ਨੇ ਹਰ ਦੇ ਨਾਲ ਗੁਣਾ ਹੋ ਜਾਣਾ ਹੈ। ਪਹਿਲੇ ਸਟੈਪ ਵਿੱਚ ਅਸੀਂ ਕੀ ਕਰਾਂਗੇ? 2 ਨੂੰ 3 ਨਾਲ ਗੁਣਾ ਕਰਾਂਗੇ। -2 3 ਦੇ ਨਾਲ ਗੁਣਾ ਹੋਏਗਾ, 2 ਤੀਏ 6, 3 ਪੰਜੇ 15, ਜਮਾ 5/2। ਪਹਿਲਾਂ ਆਪਾਂ ਗੁਣਾ ਵਾਲੇ ਸੋਲਵ ਕਰਾਂਗੇ। 3 ਏਕਮ 3, 5 ਛਿੱਕੇ 30। ਨੈਕਸਟ ਸਟੈਪ ਦੇ ਵਿੱਚ ਆ ਕੇ ਆਪਾਂ ਲਘੁੱਤਮ ਸਮਾਵਰਤਕ ਕਰਾਂਗੇ। 15, 2 ਤੇ 30। 15 ਏਕਮ 15, 15 ਦੂਣਾ 30, 2 ਏਕਮ 2, 2 ਏਕਮ 2। ਸਾਡਾ ਲਘੁੱਤਮ ਆ ਗਿਆ 15 ਦੂਣੇ 30। 15 ਨੂੰ 2 ਦੇ ਨਾਲ ਗੁਣਾ ਕਰਦੇ ਹਾਂ ਤਾਂ 30 ਆ ਜਾਂਦਾ ਏ, ਤੇ 6 ਨੂੰ ਅਸੀਂ ਅੰਸ਼ ਨੂੰ ਵੀ ਸੇਮ ਨੰਬਰ ਦੇ ਨਾਲ ਗੁਣਾ ਕਰਾਂਗੇ, 6 ਦੂਣੀ 12। 2 ਨੂੰ ਕਿੰਨੇ ਨਾਲ ਗੁਣਾ ਕਰਾਂਗੇ 30 ਆਏਗਾ? 15 ਦੇ ਨਾਲ। 15 ਦੂਣੀ 30 ਤੇ 15 ਨੂੰ 5 ਦੇ ਨਾਲ ਗੁਣਾ ਕਰਾਂਗੇ, 15 ਪੰਜੇ 75। 30 ਦਾ 30 ਹੈ, 30, 3 ਨੂੰ ਆਪਾਂ 1 ਦੇ ਨਾਲ ਗੁਣਾ ਕਰਾਂਗੇ, 3 ਏਕਮ 3। ਇਹ ਸਾਡੇ ਕੋਲ ਆ ਗਿਆ 12 ਤੇ 3 15, 75 ਦੇ ਵਿੱਚ 15 ਘਟਾਏ, 6 ਆ ਗਿਆ ਸਾਡੇ ਕੋਲ। 0 ਦੇ ਨਾਲ 0 ਕੈਂਸਲ, 3 ਏਕਮ 3, 3 ਦੂਣੀ 6। ਸਾਡਾ ਜਵਾਬ ਆ ਗਿਆ 2। ਅਭਿਆਸ 1.1 ਦਾ ਦੂਸਰਾ ਸਮ ਸੇਮ ਪਹਿਲੇ ਸਮ ਵਰਗਾ ਹੈ। ਤੁਸੀਂ ਇਸ ਨੂੰ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਜੇ ਨਾ ਸਮਝ ਆਏ ਤਾਂ ਕਮੈਂਟਸ ਵਿੱਚ ਪੁੱਛ ਸਕਦੇ ਹੋ। ਨੈਕਸਟ ਆ ਜਾਂਦੇ ਹਾਂ ਆਪਾਂ ਦੂਸਰੇ ਸਮ 'ਚ। ਹੇਠਾਂ ਲਿਖਿਆਂ ਵਿੱਚ ਹਰੇਕ ਦਾ ਜੋੜਾਤਮਕ ਉਲਟ ਲਿਖੋ। ਜੋੜਾਤਮਕ ਉਲਟ, ਜਿਹੜੇ ਜੋੜਾਤਮਕ ਉਲਟ ਵਿੱਚ ਆਉਂਦੇ ਆ, ਉਹਦੇ ਵਿੱਚ ਇਹ ਹੋ ਜਾਂਦਾ ਹੈ ਕਿ ਅਸੀਂ ਉਹਨਾਂ ਦੇ ਨਿਸ਼ਾਨ ਚੇਂਜ ਕਰਨੇ ਆ। ਧਨਾਤਮਕ ਨੂੰ ਰਿਣਾਤਮਕ ਵਿੱਚ ਅਤੇ ਰਿਣਾਤਮਕ ਨੂੰ ਧਨਾਤਮਕ ਦੇ ਵਿੱਚ ਬਦਲ ਦਿੰਦੇ ਹਾਂ। ਜਿਵੇਂ ਕਿ ਸਾਡਾ ਦੂਸਰਾ ਸਮ ਹੈ, ਇਹਦੇ ਵਿੱਚ ਸਾਨੂੰ ਦਿੱਤਾ ਗਿਆ ਹੈ ਦੂਸਰੇ ਸਮ ਦਾ ਪਹਿਲਾ 2/8, ਤੇ ਇਹਦਾ ਜੋੜਾਤਮਕ ਉਲਟ ਕੀ ਹੋ ਜਾਏਗਾ? ਜੋੜਾਤਮਕ ਉਲਟ ਨਿਸ਼ਾਨ ਬਦਲ ਜਾਏਗਾ। ਇਹ ਧਨਾਤਮਕ ਸਾਈਨ ਹੈ, ਇੱਥੇ ਆ ਜਾਏਗਾ ਸਾਡੇ ਕੋਲ ਰਿਣਾਤਮਕ ਸਾਈਨ, 2/8। ਇਸੇ ਤਰ੍ਹਾਂ -5/9, ਜੇ -5/9 ਦੀ ਗੱਲ ਕੀਤੀ, ਇੱਥੇ ਪਹਿਲਾਂ ਹੀ ਨਿਸ਼ਾਨ ਘਟਾ ਦਾ ਏ, ਘਟਾ ਦੇ ਨਿਸ਼ਾਨ ਨੇ ਬਦਲ ਕੇ ਜੋੜ ਦੇ ਨਿਸ਼ਾਨ ਵਿੱਚ ਬਦਲ ਜਾਣਾ ਹੈ, ਮਾਈਨਸ ਦੀ ਜਗ੍ਹਾ ਪਲੱਸ ਆ ਜਾਏਗਾ। ਸੈਕਿੰਡ ਹੈ ਸਾਡੇ ਕੋਲ -5/9, ਇਹਦਾ ਜੋੜਾਤਮਕ ਉਲਟ ਆ ਜਾਏਗਾ 5/9। ਇਸੇ ਤਰ੍ਹਾਂ ਸਾਰੇ ਸਾਈਨਸ ਚੇਂਜ ਹੁੰਦੇ ਜਾਣਗੇ ਤੇ ਬਾਕੀਆਂ ਨੂੰ ਤੁਸੀਂ ਆਪ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਤੀਸਰਾ ਸਮ, ਤੀਸਰੇ ਵਿੱਚ ਲਿਖਿਆ ਗਿਆ ਹੈ ਕਿ 3 ਵਿੱਚ ਪਹਿਲੇ ਵਿੱਚ x ਦਾ ਮੁੱਲ ਦਿੱਤਾ ਗਿਆ ਹੈ। X ਹੈ ਸਾਡੇ ਕੋਲ 11/15। ਇਹਦੇ ਵਿੱਚ ਸਾਨੂੰ ਦੋ ਸਮ ਦਿੱਤੇ, ਇੱਕ ਵਿੱਚ 11/15 ਹੈ, ਦੂਸਰੇ ਵਿੱਚ x ਦਾ ਮੁੱਲ -13/17 ਹੈ। ਕਹਿੰਦੇ ਇਹਦੇ ਵਿੱਚ ਪੜਤਾਲ ਕਰੋ ਕਿ ਮਾਈਨਸ ਬਰੈਕਟ ਵਿੱਚ ਮਾਈਨਸ x equal to x ਆ। ਸਾਨੂੰ ਸਾਰਿਆਂ ਨੂੰ ਪਤਾ ਹੈ ਮਾਈਨਸ ਮਾਈਨਸ ਇੱਕ ਦੂਸਰੇ ਦੇ ਨਾਲ ਜਦੋਂ ਗੁਣਾ ਹੁੰਦੇ ਆ ਤਾਂ ਉਹ ਜਮ੍ਹਾਂ ਦਾ ਨਿਸ਼ਾਨ ਬਣ ਜਾਂਦਾ। Minus minus x equal to x ਹੀ ਆਏਗਾ, ਪਰ ਅਸੀਂ ਇਸ ਦੀ ਪੜਤਾਲ ਕਰਨੀ ਹੈ ਇਹਨਾਂ ਵੈਲਿਊਜ਼ ਦੇ ਨਾਲ, ਇਹਨਾਂ ਕੀਮਤਾਂ ਦੇ ਨਾਲ। ਹੁਣ ਅਸੀਂ ਸਟਾਰਟ ਕਰਦੇ ਹਾਂ। X equal to 11/15, x ਬਰਾਬਰ 11/15, ਤੇ ਇਹਦੇ ਵਿੱਚ ਅਸੀਂ ਕੀ ਕਰਨਾ ਹੈ? ਪੜਤਾਲ। ਪੜਤਾਲ ਮਾਈਨਸ x equals to x।
ਅਸੀਂ ਲਿਖਾਂਗੇ x equals to 11/15, ਜਿਸ ਦਾ ਜੋੜਾਤਮਕ ਉਲਟ ਕੀ ਆ ਜਾਏਗਾ? ਹੁਣੇ ਆਪਾਂ ਜੋੜਾਤਮਕ ਉਲਟ ਕਰਕੇ ਹਟੇ ਹਾਂ। ਜੋੜਾਤਮਕ ਉਲਟ ਵਿੱਚ ਕੀ ਸੀਗਾ? ਮਾਈਨਸ ਦੇ ਨਾਲ ਮਲਟੀਪਲਾਈ ਹੋ ਜਾਂਦਾ, ਤੇ ਜੇ ਮਾਈਨਸ x ਬਣੇਗਾ x, ਤਾਂ ਇੱਥੇ ਵੈਲਿਊ ਕੀ ਆ ਜਾਏਗੀ? ਮਾਈਨਸ 11/15, ਕਿਉਂਕਿ ਜਿਹੜਾ 11/15 ਜੋ ਉਸਦੀ ਐਕਚੁਅਲ ਵੈਲਿਊ ਸੀ, ਉਹਨੂੰ ਅਸੀਂ ਜੇ ਜੋੜ ਦਿੰਨੇ ਆ ਜਿਹੜਾ ਜੋੜਾਤਮਕ ਉਲਟ ਹੈ ਉਹਦੇ ਨਾਲ, ਤਾਂ ਇਹ ਸਿਫਰ ਦੇ ਇਕੁਅਲ ਆ ਜਾਏਗਾ। ਤੇ ਸਮੀਕਰਨ ਜਿਹੜੀ ਹੈ, ਸਮੀਕਰਨ 11/15 ਜਮਾ ਮਾਈਨਸ 11/15 ਇਕੁਅਲਸ ਟੂ 0 ਦਰਸਾਉਂਦੀ ਹੈ ਕਿ ਜਿਹੜਾ ਮਾਈਨਸ 11/15 ਦਾ ਜੋੜਾਤਮਕ ਉਲਟ ਉਹ ਕੀ ਹੈ? 11/15, ਕਿਉਂਕਿ ਮਾਈਨਸ ਨੇ ਮਾਈਨਸ ਨਾਲ ਮਲਟੀਪਲਾਈ ਹੋ ਕੇ, ਗੁਣਾ ਹੋ ਕੇ ਉਹਨੇ ਪੋਜ਼ੀਟਿਵ ਹੋ ਜਾਣਾ, ਧਨਾਤਮਕ ਰੂਪ ਵਿੱਚ ਆ ਜਾਣਾ, 11/15 ਹੋ ਜਾਏਗਾ। ਜਿਵੇਂ ਕਿ ਮਾਈਨਸ ਮਾਈਨਸ 11/15, ਇਹ ਕਿਹਦੇ ਆਏਗਾ? ਮਾਈਨਸ ਮਾਈਨਸ ਦੇ ਨਾਲ ਗੁਣਾ ਹੋ ਕੇ ਪਲੱਸ ਹੋ ਜਾਏਗਾ, ਜੋੜ ਦਾ ਬਣ ਜਾਏਗਾ 11/15। ਇਸ ਲਈ ਜੋ ਅਸੀਂ ਪੜਤਾਲ ਕਰਨਾ ਸੀ, minus minus x equal to x। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ 4 ਤੇ। ਹੇਠਾਂ ਲਿਖਿਆਂ ਦੇ ਗੁਣਾਤਮਕ ਉਲਟ ਪਤਾ ਕਰੋ। ਗੁਣਾਤਮਕ ਉਲਟ ਦੇ ਵਿੱਚ ਨਿਸ਼ਾਨ ਨਹੀਂ ਬਦਲੇ ਜਾਂਦੇ। ਉਲਟ ਦਾ ਮਤਲਬ ਇਹ ਹੋਏਗਾ ਕਿ ਅੰਸ਼ ਨੇ ਹਰ ਵਿੱਚ ਕਨਵਰਟ ਹੋ ਜਾਣਾ, ਹਰ ਨੇ ਅੰਸ਼ ਵਿੱਚ, ਅੰਸ਼ ਹਰ ਵਿੱਚ ਬਦਲਿਆ ਜਾਏਗਾ ਤੇ ਹਰ ਅੰਸ਼ ਵਿੱਚ। ਆਪਾਂ ਸ਼ੁਰੂ ਕਰਦੇ ਹਾਂ ਫੋਰਥ ਨੰਬਰ। ਇਹਦੇ ਵਿੱਚ ਸਾਨੂੰ ਦਿੱਤਾ ਗਿਆ -13। ਸਾਨੂੰ ਪਤਾ ਹੈ ਕਿ ਜਿੱਥੇ ਕੋਈ ਹਰ ਨਹੀਂ ਦਿੱਤਾ, ਸਿਰਫ ਅੰਸ਼ ਦਿੱਤਾ ਹੈ, ਉੱਥੇ ਹਰ ਵਿੱਚ ਹਮੇਸ਼ਾ 1 ਹੁੰਦਾ ਹੈ, ਤੇ ਇਹਦਾ ਗੁਣਾਤਮਕ ਉਲਟ ਹੋ ਜਾਏਗਾ 1/13। ਹਰ ਅੰਸ਼ ਵਿੱਚ ਬਦਲ ਗਿਆ ਤੇ ਅੰਸ਼ ਹਰ ਵਿੱਚ। ਸੇਮ ਇਸੇ ਤਰ੍ਹਾਂ ਆਪਾਂ ਆ ਜਾਂਦੇ ਹਾਂ ਕੁਐਸਚਨ ਨੰਬਰ 4 ਤੇ। ਸੈਕਿੰਡ ਸੇਮ ਹੀ ਹੈ, -13/19 ਹੈ, 19/13 ਹੋ ਜਾਏਗਾ। 1/5 ਹੈ, 5/1 ਹੋ ਜਾਏਗਾ। ਇਹਨੂੰ ਆ ਜਾਂਦੇ ਹਾਂ, ਹੁਣੇ ਤੁਹਾਨੂੰ ਗੁਣਾ ਕਰਨਾ ਸਿਖਾਇਆ ਸੀਗਾ। ਸੰਖਿਆਵਾਂ ਦੀ ਗੁਣਾ, ਅੰਸ਼ ਨੇ ਅੰਸ਼ ਨਾਲ ਗੁਣਾ ਹੋ ਜਾਣਾ ਤੇ ਹਰ ਨੇ ਹਰ ਨਾਲ। ਆਪਾਂ ਪੁਆਇੰਟ ਨੰਬਰ 4 ਹੀ ਸੋਲਵ ਕਰਦੇ ਹਾਂ। 4 ਦੇ ਵਿੱਚ ਸਾਡੇ ਕੋਲ ਕੀ ਹੈ? -5/8 ਗੁਣਾ -3/7। 5 ਤੀਏ 15, ਮਾਈਨਸ ਮਾਈਨਸ ਜਦੋਂ ਵੀ ਆਪਾਂ ਗੁਣਾ ਕਰਦੇ ਹਾਂ ਨਿਸ਼ਾਨ ਪਲੱਸ ਦਾ ਹੋ ਜਾਂਦਾ ਹੈ। 8 ਸੱਤੇ 56, ਤੇ ਇਹਦਾ ਉਲਟ ਕ੍ਰਮ ਕੀ ਹੋ ਜਾਏਗਾ? 56/15, 56/15। ਇਸੇ ਤਰ੍ਹਾਂ ਤੁਸੀਂ ਪੰਜਵੇਂ ਤੇ ਛੇਵੇਂ ਦਾ ਅਭਿਆਸ ਖੁਦ ਕਰ ਸਕਦੇ ਹੋ ਤੇ ਜੇ ਨਾ ਕੁਝ ਪਤਾ ਲੱਗੇ ਤੇ ਪੁੱਛ ਸਕਦੇ ਹੋ। ਨੈਕਸਟ ਆਪਾਂ ਸਟਾਰਟ ਕਰਦੇ ਹਾਂ ਫਿਫਥ ਸਮ। ਫਿਫਥ ਵਿੱਚ ਕੀ ਲਿਖਿਆ ਗਿਆ? ਹੇਠਾਂ ਲਿਖਿਆ 'ਚ ਗੁਣਨ ਦੇ ਅੰਤਰਗਤ ਵਰਤੇ ਗਏ ਗੁਣ ਦਾ ਨਾਮ ਦੱਸੋ। ਇਹਦੇ ਵਿੱਚ ਉਹ ਪੁੱਛਣਾ ਕੀ ਚਾਹ ਰਿਹਾ ਤੁਹਾਡੇ ਕੋਲ ਕਿ ਜਿਹੜਾ ਤੁਸੀਂ ਇਸ ਸਮ ਨੂੰ ਸੋਲਵ ਕਰਨ ਦੇ ਲਈ, ਹੱਲ ਕਰਨ ਦੇ ਲਈ ਗੁਣਾ ਦਾ ਤਰੀਕਾ ਵਰਤਦੇ ਹੋ, ਉਹਦਾ ਨਾਮ ਲਿਖਣਾ। ਇਹਦੇ ਵਿੱਚ ਦੇਖੋ ਤੁਸੀਂ -4/5 ਇੰਟੂ 1, -4/5 ਗੁਣਾ 1 ਇਕੁਅਲਸ ਟੂ ਬਰਾਬਰ 1 ਗੁਣਾ -4/5 ਦਾ ਹੱਲ ਉਹ ਕੀ ਕਹਿ ਰਹੇ ਆ? -4/5 ਹੀ ਆਏਗਾ। ਤੇ ਇਹਦੇ ਵਿੱਚ ਕੀ ਆ? ਗੁਣਾਤਮਕ ਸਮਤਾ ਦਿੱਤੀ ਗਈ ਹੈ, ਮਤਲਬ ਸਮਾਨਤਾ ਦੱਸੀ ਗਈ ਹੈ ਇਹਨਾਂ ਦੀ ਕਿ ਜੇ -4/5 ਨੂੰ 1 ਨਾਲ ਗੁਣਾ ਕਰਦੇ ਹੋ ਤਾਂ ਵੀ -4/5 ਆਏਗਾ, 1 ਨੂੰ -4/5 ਨਾਲ ਗੁਣਾ ਕਰਦੇ ਹੋ ਤਾਂ ਵੀ -4/5 ਆਏਗਾ। ਤੇ ਇਹ ਕੀ ਹੋ ਗਿਆ? ਗੁਣਾਤਮਕ ਸਮਤਾ, ਕੀ ਸਮਾਨਤਾ। ਇਹਦੇ ਵਿੱਚ ਗੁਣਾਤਮਕ ਸਮਾਨਤਾ ਹੀ ਹੈ ਕਿ ਇਹਦਾ ਆਨਸਰ ਸਮਾਨ ਹੀ ਆਏਗਾ, ਚਾਹੇ 1 ਨੂੰ 4/5 ਨਾਲ ਕਰ ਦਿਓ, ਚਾਹੇ 4/5 ਨੂੰ 1 ਦੇ ਨਾਲ ਕਰ ਦਿਓ। ਸੈਕਿੰਡ ਸਮ ਤੁਹਾਡਾ ਕੀ ਹੈ? -13/17 ਗੁਣਾ -2/7 ਬਰਾਬਰ -2/7 ਗੁਣਾ -13/17। ਇਹਦੇ ਵਿੱਚ ਕੀ ਆ? ਕ੍ਰਮ ਦਾ ਵਟਾਂਦਰਾ ਹੋ ਗਿਆ। ਕ੍ਰਮ ਮਤਲਬ ਹੁੰਦਾ ਕਿ ਪਹਿਲਾ ਨੰਬਰ, ਦੂਸਰਾ ਨੰਬਰ। ਇੱਕ ਆਪਾਂ ਗੱਲ ਕਰਦੇ ਹਾਂ ਕਤਾਰ ਦੀ। ਕਤਾਰ ਦੇ ਵਿੱਚ ਆਪਾਂ ਸਾਰੇ ਇੱਕ ਕ੍ਰਮ ਦੇ ਵਿੱਚ ਖੜ੍ਹੇ ਹੁੰਦੇ ਹਾਂ। ਜਦੋਂ ਤੁਹਾਡੀ ਪ੍ਰੇਅਰ ਹੁੰਦੀ ਹੈ, ਉਹ ਕਤਾਰਾਂ ਵਿੱਚ ਖੜ੍ਹੇ ਹੁੰਦੇ ਹੋ ਤੁਸੀਂ। ਕਤਾਰ ਦੇ ਵਿੱਚ ਇੱਕ ਕ੍ਰਮ ਹੈ, ਲਾਈਕ 1, 2, 3, ਇਹ ਵੀ ਕ੍ਰਮ ਵਾਈਜ਼ ਨੇ, ਹੈ ਨਾ? ਤੇ ਇਹਨੂੰ ਨੰਬਰ 1 ਦਿੱਤਾ, ਇਹਨੂੰ ਨੰਬਰ 2 ਦਿੱਤਾ। ਪਹਿਲਾ ਦੂਸਰੇ ਨੰਬਰ ਵਿੱਚ ਆ ਗਿਆ ਤੇ ਦੂਸਰਾ ਪਹਿਲੇ ਨੰਬਰ ਵਿੱਚ ਆ ਗਿਆ। ਹੁਣ ਇੱਥੇ ਪਹਿਲੇ ਨੰਬਰ 'ਚ 13/17 ਸੀ, ਇੱਥੇ ਦੂਸਰੇ ਨੰਬਰ 'ਚ 13/17 ਆ ਗਿਆ।
ਇੱਥੇ ਦੂਸਰੇ ਨੰਬਰ ਤੇ -2/7 ਸੀ, ਜਿਹਨੂੰ ਇੱਥੇ -2/7 ਕਰ ਦਿੱਤਾ। ਇੱਥੇ ਕੀ ਕਰ ਦਿੱਤਾ ਗਿਆ ਇਹਦਾ ਫਿਰ? ਕ੍ਰਮਸ ਦਾ ਵਟਾਂਦਰਾ, ਮਤਲਬ ਕਰਮ ਵਟਾਂਦਰਾ ਗੁਣਾਂਕ ਦੀ ਵਰਤੋਂ ਕੀਤੀ ਗਈ ਹੈ। ਤੀਸਰੇ ਵਿੱਚ ਆਉਂਗੇ ਤੁਸੀਂ, -19/29 ਗੁਣਾ 29 ਵਟਾ -19, ਜਿਹਦਾ ਆਨਸਰ ਆ ਗਿਆ ਤੁਹਾਡੇ ਕੋਲ 1, ਮਤਲਬ ਇਹਨੂੰ ਹੱਲ ਕਰਨ ਤੋਂ ਬਾਅਦ ਜਿਹੜਾ ਜਵਾਬ ਹੈ ਉਹ 1 ਆ ਜਾਏਗਾ। ਤੇ ਹੁਣ ਤੁਸੀਂ ਧਿਆਨ ਦਿਓ, ਇਹਦੇ ਵਿੱਚ ਅੰਸ਼ -19 ਸੀਗਾ, ਇਹਦੇ ਵਿੱਚ ਹਰ ਹੋ ਗਿਆ। ਇਹਦੇ ਵਿੱਚ ਹਰ 29 ਸੀ, ਇਹਦਾ ਅੰਸ਼ 29 ਹੋ ਗਿਆ। ਤੇ ਕੀ ਹੋ ਗਏ ਫਿਰ ਇਹਦੇ ਗੁਣਾਤਮਕ ਉਲਟ? ਆਪਾਂ ਗੁਣਾਤਮਕ ਉਲਟ ਕਰਕੇ ਹਟੇ ਹਾਂ। ਗੁਣਾਤਮਕ ਉਲਟ ਵਿੱਚ ਕੀ ਹੁੰਦਾ? ਅੰਸ਼ ਹਰ ਬਣ ਜਾਂਦਾ ਤੇ ਅੰਸ਼ ਹਰ ਤੇ ਹਰ ਅੰਸ਼ ਹੋ ਜਾਂਦਾ। ਤੇ ਸੇਮ ਇੱਥੇ ਉਹ ਗੁਣਾਤਮਕ ਉਲਟ ਵਾਲਾ ਪ੍ਰੋਸੀਜਰ ਯੂਜ਼ ਹੋ ਗਿਆ ਤੇ -19 ਹਰ ਬਣ ਗਿਆ, 29 ਅੰਸ਼ ਬਣ ਗਿਆ। ਤੇ -19 ਨਾਲ -19 ਕੱਟਿਆ ਗਿਆ, 29 ਨਾਲ 29 ਕੱਟਿਆ ਗਿਆ, ਆ ਗਿਆ ਆਨਸਰ 1। ਤੇ ਇਹਦੇ ਵਿੱਚ ਗੁਣ ਦਾ ਕਿਹੜਾ ਨਾਮ ਆ ਗਿਆ? ਗੁਣਾਤਮਕ ਉਲਟ। ਨੈਕਸਟ ਆ ਜਾਂਦੇ ਆ 6। 6 ਸਮ ਵਿੱਚ ਉਹ ਕੀ ਕਹਿ ਰਿਹਾ ਕਿ 6/13 ਨੂੰ -7/16 ਦੇ ਉਲਟ ਕ੍ਰਮ ਨਾਲ ਗੁਣਾ ਕਰੋ। ਹੁਣ ਉਹਦੇ ਕਹਿਣ ਦਾ ਕੀ ਮਤਲਬ ਆ ਕਿ ਜਿਹੜਾ 6/13 ਹੈ, ਉਹਨੂੰ ਗੁਣਾ ਕਿਹਦੇ ਨਾਲ ਕਰਨਾ? -7/16 ਦੇ ਉਲਟ ਕ੍ਰਮ ਦੇ ਨਾਲ। ਹੁਣ ਆਪਾਂ ਕਰਾਂਗੇ -7/16, ਇਹਦਾ ਉਲਟ ਕ੍ਰਮ ਕੀ ਹੋ ਜਾਏਗਾ ਆਪਣੇ ਕੋ? 16/7, ਉਹ ਵੀ ਮਾਈਨਸ ਵਿੱਚ। ਠੀਕ ਹੈ, ਉਲਟ ਕ੍ਰਮ ਸਾਨੂੰ ਪਤਾ ਹੈ ਕਿ ਉਲਟ ਹੋ ਜਾਏਗਾ, ਅੰਸ਼ ਹਰ ਵਿੱਚ ਬਦਲ ਜਾਏਗਾ ਤਾਂ ਹਰ ਅੰਸ਼ ਵਿੱਚ। ਤੇ ਹੁਣ ਉਹ ਕੀ ਚਾਹੁੰਦੇ ਅੱਗੇ ਕਿ ਇਹਨਾਂ ਨਾਲ ਗੁਣਾ ਕਰਨਾ ਹੈ, ਪਹਿਲੀ ਸੰਖਿਆ ਨੂੰ ਦੂਸਰੀ ਸੰਖਿਆ ਨਾਲ ਗੁਣਾ ਕਰਨਾ ਹੈ, ਪਰ ਉਹਦੇ ਉਲਟ ਕ੍ਰਮ ਦੇ ਨਾਲ। ਹੁਣ ਆਪਾਂ ਕੀ ਕਰਾਂਗੇ? 6/13 ਗੁਣਾ 16 ਵਟਾ -7। 16 ਨੂੰ 6 ਦੇ ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ ਆ ਜਾਏਗਾ 96, 96। 13 ਨੂੰ 7 ਨਾਲ ਗੁਣਾ ਕਰੋ, 91, ਪਲੱਸ ਮਾਈਨਸ ਮਾਈਨਸ। ਇਹ ਆ ਗਿਆ ਸਾਡਾ ਆਨਸਰ। ਅੱਗੇ ਆਪਾਂ ਆ ਜਾਂਦੇ ਹਾਂ ਸੱਤਵੇਂ ਸਵਾਲ 'ਚ। ਦੱਸੋ ਕਿਹੜੇ ਗੁਣ ਦੀ ਸਹਾਇਤਾ ਨਾਲ 1/3 ਗੁਣਾ ਬਰੈਕਟ ਵਿੱਚ 6 ਗੁਣਾ 4/3 ਬਰੈਕਟ ਬੰਦ ਨੂੰ 1/3 ਗੁਣਾ 6 ਗੁਣਾ 4/3 ਦੇ ਰੂਪ ਵਿੱਚ ਲਿਖ ਸਕਦੇ ਹਾਂ। ਉਹ ਹੁਣ ਪੁੱਛਦੇ ਪਏ ਆ ਕਿ ਕਿਹੜਾ ਗੁਣ, ਜਿਵੇਂ ਆਪਾਂ ਉੱਪਰ ਕਰਕੇ ਹਟੇ ਹਾਂ, ਜਿਹਦੇ ਵਿੱਚ ਅਸੀਂ ਗੁਣਾਤਮਕ ਉਲਟ, ਉਲਟ ਕ੍ਰਮ ਕਰਮ ਵਟਾਂਦਰਾ ਦਾ ਐਕਸਪਲੇਨ ਕੀਤਾ ਸੀ, ਉਸੇ ਤਰ੍ਹਾਂ ਇਹ ਪੁੱਛਦੇ ਪਏ ਕਿਹੜੇ ਗੁਣ ਦੀ ਸਹਾਇਤਾ ਨਾਲ ਇਹਨਾਂ ਨੂੰ ਗੁਣਾ ਕਰ ਸਕਦੇ ਹਾਂ। ਤੇ ਇਹ ਗੁਣ ਹੋ ਜਾਏਗਾ ਸਹਿਚਾਰਤਾ ਦਾ ਗੁਣ। ਸਹਿਚਾਰਤਾ ਦੇ ਗੁਣ ਵਿੱਚ ਕੀ ਹੁੰਦਾ ਹੈ ਕਿ ਅਸੀਂ ਸਾਰਿਆਂ ਨੂੰ ਗੁਣਾ ਹੀ ਕਰਨਾ ਹੈ। ਗੁਣਾ ਕਰਨ ਦੇ ਲਈ ਅਸੀਂ ਇੱਕ ਸੀਕੁਐਂਸ ਲਵਾਂਗੇ, ਉਹਦੇ ਵਿੱਚ ਸਾਡਾ ਜਵਾਬ ਜਿਹੜਾ ਉਹ ਸੇਮ ਹੀ ਆਏਗਾ। ਤੇ ਸੱਤਵੇਂ ਵਿੱਚ ਆ ਜਾਏਗਾ ਸਾਡੇ ਕੋਲ ਸਹਿਚਾਰਤਾ ਦਾ ਗੁਣ। ਨੈਕਸਟ ਆ ਜਾਂਦੇ ਹਾਂ ਆਪਾਂ 8th ਸਮ 'ਚ। 8th ਸਮ ਵਿੱਚ ਕੀ ਲਿਖਦਾ ਉਹ ਕਿ -1 1/8, ਇਹ ਸਾਡੇ ਕੋਲ ਮਿਸ਼ਰਿਤ ਸੰਖਿਆ ਦਿੱਤੀ ਗਈ ਹੈ, ਦਾ ਗੁਣਾਤਮਕ ਉਲਟ 8/9 ਹੈ, ਕਿਉਂ ਅਤੇ ਕਿਉਂ ਨਹੀਂ? ਜੇ ਹੈ 8/9 ਤੇ ਕਿਉਂ, ਜੇ ਨਹੀਂ ਹੈ ਤਾਂ ਵੀ ਕਿਉਂ? ਅਸੀਂ ਇਹਨੂੰ ਸੋਲਵ ਕਰਕੇ ਦੇਖਦੇ ਹਾਂ ਕਿ 1, 1/8, ਇਹਨੂੰ ਪਹਿਲਾਂ ਸੋਲਵ ਕਰਦੇ। ਸਾਨੂੰ ਪਤਾ ਹੈ ਕਿ ਅਸੀਂ ਇਹਨੂੰ ਸੋਲਵ ਕਿੱਦਾਂ ਕਰਦੇ ਹਾਂ। 8 ਏਕਮ 8 ਜਮ੍ਹਾਂ 1 9, 9/8 ਆ ਗਿਆ, ਉਹ ਵੀ ਮਾਈਨਸ ਵਿੱਚ। ਤੇ ਇਹਦਾ ਜਿਹੜਾ ਗੁਣਾਤਮਕ ਉਲਟ ਹੋਏਗਾ ਉਹ ਕੀ ਆ ਜਾਏਗਾ? -8/9 ਗੁਣਾਤਮਕ ਉਲਟ। ਪਰ ਸਾਡੇ ਕੋਲ ਪੁੱਛਿਆ ਗਿਆ ਜਮ੍ਹਾਂ ਦਾ 8/9, ਇਹ ਗੁਣਾਤਮਕ ਉਲਟ ਨਹੀਂ ਹੈ, ਉਲਟ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਜੇ ਇੱਥੇ ਰਿਣ ਦਾ ਸਾਈਨ ਨਾ ਹੁੰਦਾ, ਮਤਲਬ ਕਿਸੇ ਵੀ ਸੰਖਿਆ ਨੂੰ ਜੇ ਮਾਈਨਸ ਨਾਲ ਗੁਣਾ ਨਾ ਕੀਤਾ ਗਿਆ ਹੁੰਦਾ, ਕਿਉਂਕਿ ਇਹਦਾ ਜਿਹੜਾ ਗੁਣਨਫਲ ਹੈ ਉਹ 1 ਨਹੀਂ ਹੈ, ਉਹ -1 ਹੈ। ਆ ਦੇਖੋ, ਇਹ -1 ਗੁਣਾ 8/9, ਹੁਣ ਇਹਦਾ ਗੁਣਨਫਲ ਜਿਹੜਾ ਉਹ -1 ਹੈ। ਜੇ ਇੱਥੇ ਗੁਣਨਫਲ 1 ਹੁੰਦਾ ਤੇ ਨਹੀਂ 8/9 ਹੋ ਜਾਣਾ ਸੀ। ਤੇ ਸਾਡਾ ਜਵਾਬ ਕੀ ਆਏਗਾ? ਇਹ ਗੁਣਾਤਮਕ ਉਲਟ ਨਹੀਂ ਹੈ ਕਿਉਂਕਿ ਗੁਣਨਫਲ ਜਿਹੜਾ 1 ਨਹੀਂ ਹੈਗਾ, ਉਹ -1 ਹੈ। ਨੈਕਸਟ ਆ ਜਾਂਦੇ 9th ਸਮ 'ਚ। 9th ਵਿੱਚ ਉਹ ਕੀ ਕਹਿੰਦਾ ਪਿਆ ਕਿ 3 ਸਹੀ 1/3 ਦਾ ਗੁਣਾਤਮਕ ਉਲਟ 0.3 ਹੈ। ਜੇ 0.3 ਹੈ ਤਾਂ ਕਿਉਂ, ਜੇ ਨਹੀਂ ਹੈ ਤਾਂ ਕਿਉਂ?
ਫਿਰ ਆਪਾਂ ਫਿਰ ਇਹਨੂੰ ਸੋਲਵ ਕਰਦੇ ਹਾਂ। 3 ਸਹੀ 1/3, ਇਹਨੂੰ ਪਹਿਲਾਂ ਦੇਖੀਏ, 3 ਨੇ 3 ਨਾਲ ਗੁਣਾ ਹੋ ਜਾਣਾ, 3 ਤੀਏ 9, 1 ਵਿੱਚ ਜੁੜ ਜਾਏਗਾ, 9 1 10, ਤੇ ਅੰਸ਼ ਹਰ ਜਿਹੜਾ ਹੈ ਉਹ ਹਰ ਦੇ ਵਿੱਚ ਹੀ ਆ ਜਾਏਗਾ, ਬਟਾ 3, 10/3 ਹੋ ਗਿਆ। ਹੁਣ ਉਹ ਕਹਿੰਦਾ ਪਿਆ ਕਿ ਇਹਦਾ ਗੁਣਾਤਮਕ ਉਲਟ ਜਿਹੜਾ ਹੈ ਉਹ 0.3 ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪੁਆਇੰਟ ਹੈ, ਪੁਆਇੰਟ ਤੋਂ ਇੱਕ ਅਕਸ਼ਰ ਬਾਅਦ ਇਹਨੂੰ ਹੱਲ ਸੋਲਵ ਕਰਨ ਲਈ ਪੁਆਇੰਟ ਹਟਾਉਣ ਦਾ ਕੀ ਤਰੀਕਾ ਹੁੰਦਾ? ਇੱਕ ਦੇ ਨਾਲ ਜਿੰਨੇ ਵੀ ਛੱਡ ਕੇ ਪੁਆਇੰਟ ਹੁੰਦੇ, ਉਹਨੀਆਂ ਆਪਾਂ ਜ਼ੀਰੋਸ ਲਗਾ ਦਿੰਦੇ ਹਾਂ। ਇਹਦਾ ਪੁਆਇੰਟ ਦਸ਼ਮਲਵ ਜੇ ਆਪਾਂ ਦੂਰ ਕਰਨਾ ਹੈ ਤਾਂ ਇਹ ਹੋ ਜਾਏਗਾ 3/10, ਜੋ ਕਿ ਇਹਦਾ ਗੁਣਾਤਮਕ ਉਲਟ ਹੋਏਗਾ। ਇਹ 3/10 ਸੀ ਇਹਦਾ ਗੁਣਾਤਮਕ ਉਲਟ। ਤੇ ਅਸੀਂ ਲਿਖ ਸਕਦੇ ਹਾਂ, ਹਾਂ, ਕਿਉਂਕਿ 0.3 ਇਕੁਅਲਸ ਟੂ 1/3, ਇਹ ਹੋ ਗਿਆ 3/10 ਗੁਣਾ 10/3, that is 1। ਅੱਗੇ ਆ ਜਾਂਦੇ ਆਪਾਂ 10ਵੇਂ ਸਮ ਵਿੱਚ। ਕਹਿੰਦੇ ਇਸ ਤਰ੍ਹਾਂ ਦੀ ਪਰਿਮੇय ਸੰਖਿਆ ਜਿਸ ਦਾ ਉਲਟਕ੍ਰਮ ਨਹੀਂ ਹੈ। ਅੱਛਾ, ਇੱਕ ਪਰਿਮੇय ਸੰਖਿਆ ਜਿਹਦਾ ਉਲਟਕ੍ਰਮ ਕੋਈ ਵੀ ਨਹੀਂ ਹੈ, ਉਹ ਹੁੰਦੀ ਹੈ ਸਾਡੇ ਕੋਲ 0, ਕਿਉਂਕਿ 0 ਦਾ ਜਿਹੜਾ ਉਲਟਕ੍ਰਮ ਆ ਉਹ ਅਨੰਤ ਵਿੱਚ ਚਲੇ ਜਾਂਦਾ। 0 ਨੂੰ ਅਸੀਂ ਕਦੀ ਵੀ ਉਲਟ ਨਹੀਂ ਕਰ ਸਕਦੇ, 0 ਨੂੰ ਕਿਸੇ ਵੀ ਸੰਖਿਆ ਦੇ ਨਾਲ ਭਾਗ ਨਹੀਂ ਕੀਤਾ ਜਾ ਸਕਦਾ। ਦੂਸਰਾ ਆ ਗਿਆ ਪਰਿਮੇय ਸੰਖਿਆਵਾਂ ਜੋ ਆਪਣੇ ਉਲਟਕ੍ਰਮ ਦੇ ਬਰਾਬਰ ਹੈ। ਉਲਟਕ੍ਰਮ ਦੇ ਵਿੱਚ ਕੀ ਹੈ? ਕਿਸੇ ਵੀ ਸੰਖਿਆ ਦਾ ਜਦੋਂ ਉਲਟਕ੍ਰਮ ਕਰਦੇ ਹਾਂ, ਮੰਨ ਲਓ 1/2 ਹੈ, 1/2 ਦਾ ਉਲਟਕ੍ਰਮ ਕਰਾਂਗੇ ਤਾਂ 2/1 ਆ ਜਾਏਗਾ, 5/6 ਦਾ 6/5 ਹੋ ਜਾਏਗਾ। ਤੇ ਸਿਰਫ ਇੱਕ ਸੰਖਿਆ 1 ਜਿਹੜੀ ਹੈ ਉਹਦਾ ਉਲਟਕ੍ਰਮ 1/1 ਨੂੰ ਜਿਵੇਂ ਮਰਜ਼ੀ ਕਰ ਦਿਓ ਤੇ ਉਹ 1 ਹੀ ਰਹੇਗਾ। ਅੰਸ਼ ਵਿੱਚ 1, ਹਰ ਵਿੱਚ 1 ਇਕੁਅਲਸ ਟੂ 1। ਤੇ ਪਰਿਮੇय ਸੰਖਿਆ ਜੋ ਆਪਣੇ ਰਿਣਾਤਮਕ ਦੇ ਬਰਾਬਰ ਹੈ, ਉਹ ਪਰਿਮੇय ਸੰਖਿਆ ਜਿਹੜੀ ਆਪਣੇ ਰਿਣਾਤਮਕ ਮਾਈਨਸ ਵਾਲੇ ਘਟਾ ਵਾਲੇ ਅੰਕ ਦੇ ਬਰਾਬਰ ਹੈ, ਉਹ ਕਿਹੜੀ ਹੈ? 0। ਕਿਉਂਕਿ 1 ਦੇ ਨਾਲ ਜੇ ਰਿਣਾਤਮਕ ਸਾਈਨ ਲਗਾ ਦਿੱਤਾ ਗਿਆ ਤਾਂ ਉਹ -1 ਹੋ ਜਾਏਗਾ। ਤੇ ਇੱਕ 0 ਹੀ ਹੈ ਜਿਹਨੂੰ ਪੋਜ਼ੀਟਿਵ ਕਰ ਦਿਓ, ਨੈਗੇਟਿਵ ਕਰ ਦਿਓ, ਧਨਾਤਮਕ ਕਰ ਦਿਓ, ਰਿਣਾਤਮਕ ਕਰ ਦਿਓ, ਉਹ ਇਕੁਅਲ ਰਹਿੰਦਾ ਆਪਣੇ। ਖਾਲੀ ਥਾਵਾਂ ਪੂਰੀਆਂ ਕਰੋ। ਸਿਫਰ ਦਾ ਉਲਟ ਕ੍ਰਮ, ਸਿਫਰ ਮਤਲਬ ਜ਼ੀਰੋ, ਜ਼ੀਰੋ ਦਾ ਉਲਟ ਕ੍ਰਮ ਸੰਭਵ ਨਹੀਂ ਹੈ, ਉਹ ਇਨਫਿਨਿਟੀ, ਅਨੰਤ ਵਾਲਾ ਸਾਈਨ ਆ ਜਾਂਦਾ ਹੁੰਦਾ, ਸੰਭਵ ਨਹੀਂ ਹੈ। ਸੰਖਿਆਵਾਂ ਡੈਸ਼ ਅਤੇ ਡੈਸ਼ ਆਪਣੇ ਆਪ ਦੇ ਉਲਟ ਕ੍ਰਮ ਹਨ। ਜਿਹੜੀ ਸੰਖਿਆ 1 ਅਤੇ -1 ਹੈ, ਉਹ ਆਪਣੇ ਹੀ ਉਲਟ ਕ੍ਰਮ ਦੇ ਬਰਾਬਰ ਹੁੰਦੀਆਂ ਹਨ। -5 ਦਾ ਜਿਹੜਾ ਉਲਟ ਕ੍ਰਮ ਕੀ ਹੋਏਗਾ? 1 ਵਟਾ -5। ਉਲਟ ਕ੍ਰਮ ਸਾਰਿਆਂ ਨੂੰ ਪਤਾ ਹੈ, ਅੰਸ਼ ਹਰ ਦੇ ਬਰਾਬਰ ਹੋ ਜਾਂਦਾ ਤੇ ਹਰ ਅੰਸ਼ ਦੇ ਬਰਾਬਰ। 1 ਵਟਾ x ਕੀ x not equal to 0, ਕਹਿੰਦੇ ਕਿ ਜਿਹਦੇ ਵਿੱਚ x ਦੀ ਜਿਹੜੀ ਵੈਲਿਊ ਹੈ ਉਹ 0 ਦੇ ਬਰਾਬਰ ਨਹੀਂ ਹੈ, ਤੇ ਉਹਦਾ ਉਲਟ ਕ੍ਰਮ ਕੀ ਹੋਏਗਾ? X ਵਟਾ 1। 1 ਵਟਾ x ਦਾ ਉਲਟ ਕ੍ਰਮ ਹੋ ਜਾਏਗਾ x ਵਟਾ 1। ਦੋ ਪਰਿਮੇय ਸੰਖਿਆਵਾਂ ਦਾ ਗੁਣਨਫਲ ਹਮੇਸ਼ਾ ਕੀ ਹੋਏਗਾ? ਕਿਸੇ ਵੀ ਦੋ ਪਰਿਮੇय ਸੰਖਿਆਵਾਂ, ਪਰਿਮੇय ਸੰਖਿਆਵਾਂ ਤੁਹਾਨੂੰ ਦੱਸਿਆ ਹੈ, ਪਰਿਮੇय ਸੰਖਿਆਵਾਂ ਅੰਸ਼ ਵਟਾ ਹਰ ਦੇ ਰੂਪ ਵਿੱਚ ਲਿਖਿਆ ਜਾਂਦਾ ਹੈ। ਤੇ ਪਰਿਮੇय ਸੰਖਿਆ ਜੇ ਉਹ ਅੰਸ਼ ਵਟਾ ਹਰ ਦੇ ਵਿੱਚ ਹੈ, ਚਾਹੇ ਉਹਨੂੰ ਕਿਸੇ ਸਿੰਪਲ ਸੰਖਿਆ ਦੇ ਨਾਲ, ਲਾਈਕ 2 ਦੇ ਨਾਲ ਜਾਂ 3 ਦੇ ਨਾਲ ਹੀ ਤੁਸੀਂ ਗੁਣਾ ਕਰੋਗੇ, ਤਾਂ ਵੀ ਉਹਦਾ ਜਵਾਬ ਪਰਿਮੇय ਸੰਖਿਆ ਦੇ ਵਿੱਚ ਹੀ ਆਏਗਾ। ਕਿਸੇ ਧਨਾਤਮਕ ਪਰਿਮੇय ਸੰਖਿਆ ਦਾ ਉਲਟ ਕ੍ਰਮ, ਜੇ ਧਨਾਤਮਕ ਪਰਿਮੇय ਸੰਖਿਆ ਹੈ ਤਾਂ ਉਲਟ ਕ੍ਰਮ ਧਨਾਤਮਕ ਹੀ ਆਏਗਾ, ਤੇ ਜੇ ਰਿਣਾਤਮਕ ਪਰਿਮੇय ਸੰਖਿਆ ਹੈ ਤਾਂ ਉਹਦਾ ਉਲਟ ਕ੍ਰਮ ਰਿਣਾਤਮਕ ਹੀ ਹੁੰਦਾ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅਭਿਆਸ ਵਿੱਚ ਕਰਾਏ ਹੋਏ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਆਏ ਹੋਣਗੇ, ਤੇ ਜੇ ਫਿਰ ਵੀ ਕੋਈ ਤੁਹਾਨੂੰ ਡਾਊਟ ਹੋਵੇ ਜਾਂ ਕਿਸੇ ਚੀਜ਼ ਵਿੱਚ ਹੱਲ ਕਰਨ ਵਿੱਚ ਤੁਹਾਨੂੰ ਦਿੱਕਤ ਆ ਰਹੀ ਹੈ ਤਾਂ ਕਮੈਂਟਸ ਕਰਨਾ, ਤਾਂ ਕਿ ਤੁਹਾਡੇ ਹੱਲ ਕੀਤੇ ਜਾ ਸਕਣ ਤੇ ਤੁਹਾਡੇ ਆ ਰਹੀ ਮੁਸ਼ਕਿਲ ਨੂੰ ਦੂਰ ਕੀਤਾ ਜਾ ਸਕੇ। ਧੰਨਵਾਦ।